ਸਿੱਖਾਂ ਦੀਆਂ ਧੀਆਂ ਜੇ, ਸਿੱਖਾਂ ਦੇ ਵੀਰ ਹੋ, ਸਿੱਖਾਂ ਘਰ ਜਨਮ ਲਿਆ ਏ, ਚੰਗੇ ਸਮਝਦਾਰ ਹੋ, ਸੋਚੋ ਤੁਸੀਂ ਪਿਆਰੇ ਗੁਰਸਿੱਖ ਬੈਠੇ ਹੋ, ਇਸ ਵੇਲੇ ਸਿੱਖੀ ਦੀ ਹਾਲਤ ਕੀ ਆ? ਕਦੀ ਸੋਚਿਆ ਜੇ? ਦੱਸੋ ਨਾ ਮੇਰੇ ਵੀਰੋ, ਕੀ ਹਾਲਤ ਆ, ਕੀ ਹਾਲਤ, ਕੀ ਹਾਲਤ ਹੋ ਗਈ ਸਿੱਖੀ ਦੀ? ਇਸ ਤਰ੍ਹਾਂ ਦੀ ਸਿੱਖੀ ਹੁੰਦੀ ਸੀ? ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਸ ਤਰ੍ਹਾਂ ਦੇ ਸਿੱਖ ਬਣਾਏ ਸੀ। ਰੋਟੀ ਲੈ ਕੇ ਚੱਲੀ ਬੀਬੀ, ਨਾਮ ਸੀ ਦੀਪ ਕੌਰ। ਆਖੋ ਵਾਹਿਗੁਰੂ। ਹੁਣ ਤੁਸੀਂ ਆਪਣੇ ਚੋਂ ਵੇਖੋ ਵੀ ਮੇਰੇ ਚੋਂ ਦੀਪ ਕੌਰ ਦਿਸਦੀ? ਬਸ ਮੈਂ ਇੰਨਾ ਕਹਿਣਾ ਹੈ, ਟਾਈਮ ਹੋ ਗਿਆ। ਪਤਾ ਲੱਗਾ ਮੇਰੇ ਭਰਾ ਇੱਥੇ ਜੰਗਲ ਦੇ ਵਿੱਚ ਆਏ ਨੇ, ਡੇਰਾ ਲੱਗਾ ਗੁਰੂ ਕੇ ਸਿੱਖਾਂ ਦਾ, ਪ੍ਰਸ਼ਾਦਾ ਪਕਾਇਆ, ਸਿਰ ਤੇ ਰੱਖ ਲਿਆ, ਗਲ 'ਚ ਤੇਗਾ ਪਾਇਆ ਸੀ। ਕਿੰਨੇ? ਉੱਚੀ ਬੋਲੋ। ਪਠਾਣਾ ਨੇ ਵੇਖਿਆ ਉੱਚੀ ਲੰਮੀ ਜਵਾਨ ਸਿੱਖ ਬੀਬੀ ਗਲ 'ਚ ਤੇਗਾ ਹੈ, ਸਿਰ ਤੇ ਰੋਟੀਆਂ ਨੇ, ਨਾਲੇ ਰੋਟੀਆਂ ਖੋਲੋ, ਨਾਲੇ ਬਦਨੀਤੀ ਨਾਲ ਇਹਦੇ ਨਾਲ ਪੇਸ਼ ਆਓ। ਉਹਨੇ ਵੀ ਵੇਖ ਲਿਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬੁੱਧੀ ਸੀ, ਅੰਮ੍ਰਿਤ ਅੰਦਰ ਗਿਆ ਸੀ, ਗੱਲ ਕਰਦਿਆਂ ਹੀ ਉਹਨੇ ਬੁੱਝ ਲਿਆ ਵੀ ਇਹਨਾਂ ਦੀ ਬਿਰਤੀ ਕੀ ਹੈ। ਰੋਟੀਆਂ ਉੱਥੇ ਰੱਖ ਲਈਆਂ, ਜੇ ਤੇ ਭਰਾ ਬਣ ਕੇ ਖਾਣੀਆਂ ਜੇ ਤੇ ਮੇਰੇ ਲਈ ਫਰਕ ਕੋਈ ਨਹੀਂ, ਨਾ ਕੋਈ ਹਿੰਦੂ ਨਾ ਮੁਸਲਮਾਨ, ਮੈਨੂੰ ਕੋਈ ਫਰਕ ਨਹੀਂ ਗਾ। ਜਿਨ੍ਹਾਂ ਨੇ ਰੋਟੀ ਲੈ ਕੇ ਚੱਲੀ ਉਹ ਖਾਣ, ਤੁਸੀਂ ਖਾਣ, ਇੱਕੋ ਹੀ ਗੱਲ ਹੈ, ਤੁਸੀਂ ਛਕ ਲਓ। ਮਗਰ ਜੇ ਕੋਈ ਹੋਰ ਨੀਤੀ ਹੈ ਫਿਰ ਰੋਟੀ ਕੋਲ ਆਓਗੇ ਨਾ ਤੇ ਅੱਜ ਨਹੀਂ ਮੈਨੂੰ ਗੁਰੂ ਗੋਬਿੰਦ ਤੁਹਾਡੇ ਕੋਲ ਹੈਗੀਆਂ, ਬੋਲੋ ਨਾ ਮੇਰੀ ਹੋਤੀ ਹੋ, ਹੈਗੀਆਂ ਨੇ ਤੁਹਾਡੇ ਕੋਲ ਛੇ ਛੇ ਫੁੱਟੀਆਂ ਤੇ ਅੱਗਾ। ਉੱਥੇ ਮੈਨੂੰ ਅਨੰਦਪੁਰ ਸਾਹਿਬ ਮਿਲ ਕੇ ਹੱਸ ਕੇ ਕੁੜੀ ਕਹਿੰਦੀ ਨਹੀਂ,
ਉਹੀ ਆ।
ਮੈਂ ਕਈ ਥਾਂ ਇਹ ਕਥਾ ਸੁਣਾਈ ਹੈ ਤੇ ਅਨੰਦਪੁਰ ਸਾਹਿਬ ਤੋਂ ਅੰਮ੍ਰਿਤ ਛਕ ਕੇ ਗੁਰੂ ਕੇ ਸਿੱਖਾਂ ਬੱਚੀਆਂ ਆਈਆਂ ਸੀ ਤੇ ਦੋ ਪੁਲਿਸ ਵਾਲੇ ਸ਼ਰਾਬੀ ਹੋਏ, ਉਹਨਾਂ ਦੇ ਦੁਆਲੇ ਹੋਏ ਤੇ ਉਹਨਾਂ ਬਦਨੀਤੀ ਨਾਲ ਉਹਨਾਂ ਨੂੰ ਛੇੜਨ। ਉਹਨਾਂ ਕਿਹਾ ਜਾਓ ਭਰਾਵੋ, ਅਸੀਂ ਅੱਜ ਹੀ ਅੰਮ੍ਰਿਤ ਛਕ ਕੇ ਆਈਆਂ, ਕਪੂਰਥਲੇ ਦੀਆਂ ਸੀ। ਉਹ ਫੇਰ ਮੁੜ ਪਰੇ ਜਾਵੇ ਤੇ ਕਾਮ ਸਤਾਵੇ, ਬੁਰਿਆਈ ਸਤਾਵੇ, ਉਹ ਮੁੜ ਮੁੜ ਕੇ ਆਉਣ। ਫਿਰ ਉਹਨਾਂ ਨੇ ਕੱਢੇ ਤੇ ਅੱਗੇ ਇੱਥੇ ਜਿਹੜੇ ਪਾਏ ਸੀ ਐਡੇ ਐਡੇ ਸ੍ਰੀ ਸਾਹਿਬ, ਇੱਕ ਇੱਕ ਨੇ ਵਾੜਤਾ ਇੱਕ ਦੇ ਅੰਦਰ, ਦੂਸਰੇ ਨੇ ਦੂਸਰੇ ਅੰਦਰ, ਦੋਵੇਂ ਹੀ ਪਾੜ ਕੇ ਰੱਖਤੇ। ਉਹ ਧੀਓ ਤੁਸੀਂ ਕਿਸ ਤਰ੍ਹਾਂ ਦੀਆਂ ਹੋ ਗਈਆਂ ਜੇ? ਤਾਂ ਬੀਬੀ ਦੀਪ ਕੌਰ ਨੇ ਕਿਹਾ ਵੇਖੋ ਜੇ ਭਰਾ ਬਣ ਕੇ ਖਾਣੇ ਰੋਟੀ ਖਾਓ, ਬਦਨੀਤੀ ਨਾਲ ਆਉਣਾ ਹੈ ਤੇ ਰੋਟੀ ਇੱਥੇ ਪਈ, ਇਹਨੇ ਇੱਥੇ ਹੀ ਰਹਿਣਾ, ਮੇਰੇ ਭਰਾਵਾਂ ਨੇ ਖਾਣੀ, ਭਰਾਵਾਂ ਦੀ ਰੋਟੀ। ਆਓ ਫਿਰ ਮੈਦਾਨ 'ਚ। ਤਿੰਨ ਪਠਾਨ ਸੀ, ਤਿੰਨੇ ਝਟਕਾਤੇ ਬੀਬੀ ਨੇ।
ਵਾਹਿਗੁਰੂ।
ਆਖੋ ਧੰਨ ਬੀਬੀ ਦੀਪ ਕੌਰ।
ਧੰਨ ਬੀਬੀ ਦੀਪ ਕੌਰ।
ਕਿਸ ਤਰ੍ਹਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਤੁਸੀਂ ਬਣ ਗਏ ਹੋ, ਕਿਸ ਤਰ੍ਹਾਂ ਦੇ ਬਣ ਗਏ ਹੋ। ਆਪਣੀਆਂ ਧੀਆਂ ਨੂੰ ਕਿਰਪਾਨਾਂ ਪਾਉਣ ਤੋਂ ਡੱਕਦੇ ਹੋ, ਆਪ ਕਿਰਪਾਨਾਂ ਪਾਉਣ ਤੋਂ ਸੰਗਦੇ ਹੋ। ਰੱਬ ਨਾ ਕਰੇ ਤੁਹਾਨੂੰ ਬਾਜ਼ਾਰ ਦੇ ਵਿੱਚ ਕੋਈ ਗੁੰਡਾ ਮਿਲ ਜਾਏ, ਕੀ ਹੈ ਤੁਹਾਡੇ ਕੋਲ ਮੁਕਾਬਲਾ ਕਰਨ ਨੂੰ? ਵੀਰ ਰਸ ਸਿੱਖੋ ਆਪਣੇ ਵਿੱਚ, ਗੱਤਕਾ ਸਿੱਖੋ।